ਰੁਖ ਕਰ ਲੈਂਦੇ ਵੱਡੀ ਖਬਰ ਦਾ। ਰਵਨੀਤ ਬਿੱਟੂ ਦੀ ਕੋਠੀ ਵਿਵਾਦ ਤੇ ਹੁਣ ਇਲੈਕਸ਼ਨ ਕਮਿਸ਼ਨ ਵੱਲੋਂ ਐਕਸ਼ਨ ਲਿਆ ਗਿਆ ਹੈ। EC ਨੇ ਲੋਕਲ ਬਾਡੀ ਵਿਭਾਗ ਤੋਂ ਇਸ ਬਾਰੇ ਰਿਪੋਰਟ ਮੰਗੀ ਹੈ। ਰਵਨੀਤ ਬਿੱਟੂ ਦੇ ਵੱਲੋਂ ਸ਼ਿਕਾਇਤ ਕੀਤੀ ਗਈ ਸੀ, ਉਸੇ ਤੋਂ ਬਾਅਦ ਹੁਣ EC ਨੇ ਐਕਸ਼ਨ ਲਿਆ ਹੈ। ਲੁਧਿਆਣਾ ਨਗਰ ਨਿਗਮ ਤੇ NOC ਨਾ ਜਾਰੀ ਕਰਨ ਦੇ ਇਲਜ਼ਾਮ ਵੀ ਲਗਾਏ ਗਏ ਨੇ। ਨੋਟਿਸ ਤੋਂ ਬਾਅਦ ਬਿੱਟੂ ਸਰਕਾਰੀ ਘਰ ਖਾਲੀ ਕਰ ਚੁੱਕੇ ਨੇ। ਹਾਲਾਂਕਿ ਨਾਮਜ਼ਦਗੀ ਤੋਂ ਇੱਕ ਦਿਨ ਪਹਿਲਾਂ ਹੀ ਉਹਨਾਂ ਨੂੰ 1 ਕਰੋੜ 84 ਲੱਖ ਰੁਪਏ ਦਾ ਨੋਟਿਸ ਦਿੱਤਾ ਗਿਆ। ਸੋ ਰਵਨੀਤ ਬਿੱਟੂ ਨੇ ਨਗਰ ਨਿਗਮ ਦੇ ਨੋਟਿਸ ਤੋਂ ਬਾਅਦ ਲੁਧਿਆਣਾ 'ਚ ਆਪਣਾ ਸਰਕਾਰੀ ਘਰ ਖਾਲੀ ਕਰਤਾ। ਨਗਰ ਨਿਗਮ ਨੇ ਰਵਨੀਤ ਬਿੱਟੂ ਨੂੰ ਨੋਟਿਸ ਭੇਜ ਕੇ ਸਰਕਾਰੀ ਮਕਾਨ ਖਾਲੀ ਕਰਨ ਤੇ 2 ਕਰੋੜ ਰੁਪਏ ਦਾ ਕਰਜ਼ਾ ਮੋੜਨ ਦੀ ਹਦਾਇਤ ਕੀਤੀ ਸੀ। ਨੋਟਿਸ ਮਿਲਣ ਤੋਂ ਬਾਅਦ ਬਿੱਟੂ ਨੇ ਸਰਕਾਰੀ ਘਰ ਤੋਂ ਆਪਣਾ ਸਮਾਨ ਜਿਹੜਾ ਹੈ ਉਹ ਚੁੱਕ ਲਿਆ। ਹੁਣ ਇਹ ਅਪਡੇਟ ਇਸ ਖਬਰ ਦੇ ਵਿੱਚ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਚੋਣ ਕਮਿਸ਼ਨ ਦੇ ਵੱਲੋਂ ਇੱਥੇ ਐਕਸ਼ਨ ਲਿਆ ਗਿਆ ਹੈ। ਨੋਟਿਸ ਤੋਂ ਬਾਅਦ ਬਿੱਟੂ ਨੇ ਜਿੱਥੇ ਸਰਕਾਰੀ ਘਰ ਖਾਲੀ ਕੀਤਾ ਸੀ, ਪਰ ਹੁਣ ਚੋਣ ਕਮਿਸ਼ਨ ਦੇ ਵੱਲੋਂ ਇੱਥੇ ਜਿਹੜਾ ਐਕਸ਼ਨ ਲਿਆ ਗਿਆ ਹੈ। ਰਵਨੀਤ ਬਿੱਟੂ ਦੀ ਕੋਠੀ ਵਿਵਾਦ ਤੇ ਹੁਣ ਚੋਣ ਕਮਿਸ਼ਨ ਦੇ ਵੱਲੋਂ ਐਕਸ਼ਨ ਲਿਆ, ਜਿਹੜਾ ਐਕਸ਼ਨ ਹੈ ਉਹ ਲਿਆ ਗਿਆ ਹੈ। ਨਾਮਜ਼ਦਗੀ ਤੋਂ ਇੱਕ ਦਿਨ ਪਹਿਲਾਂ ਹੀ ਰਵਨੀਤ ਬਿੱਟੂ ਨੂੰ 1 ਕਰੋੜ 84 ਲੱਖ ਰੁਪਏ ਦਾ ਨੋਟਿਸ ਜਿਹੜਾ ਹੈ ਉਹ ਦਿੱਤਾ ਗਿਆ ਸੀ। ਸੋ ਬਿੱਟੂ ਦੀ ਕੋਠੀ ਵਿਵਾਦ ਤੇ ਹੁਣ ਚੋਣ ਕਮਿਸ਼ਨ ਦਾ ਕੀ ਐਕਸ਼ਨ ਹੈ, ਹੋਰ ਜਾਣਕਾਰੀ ਲੈ ਲੈਂਦੇ ਹਾਂ। ਸਮਰਪ੍ਰੀਤ ਮੇਰੇ ਸਹਿਯੋਗੀ ਜੁੜੇ ਨੇ। ਜੀ ਸਮਰਪ੍ਰੀਤ, EC ਨੇ ਲੋਕਲ ਬਾਡੀ ਤੋਂ ਇਸ ਬਾਰੇ ਪੂਰੀ ਹੁਣ ਰਿਪੋਰਟ ਮੰਗੀ ਹੈ, ਪੂਰਾ ਮਾਮਲਾ ਸਮਝਣਾ ਚਾਹਾਂਗੇ।
ਮਨਪ੍ਰੀਤ, ਦੇਖੋ, ਮਾਮਲਾ ਹੈਗਾ 2016 ਦਾ, ਜਦੋਂ ਰਵਨੀਤ ਸਿੰਘ ਬਿੱਟੂ ਨੂੰ ਥ੍ਰੈਟ ਨੂੰ ਦੇਖਦੇ ਹੋਇਆ ਉਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਉਸ ਵਕਤ ਦੇ ਤੇ ਬੀਜੇਪੀ ਗਵਰਨਮੈਂਟ ਵੱਲੋਂ ਜਿਹੜਾ ਇੱਕ ਕੋਠੀ ਜਿਹੜੀ ਆ ਉਹ ਅਲਾਟ ਕੀਤੀ ਗਈ ਸੀਗੀ ਲੁਧਿਆਣਾ ਦੇ ਵਿੱਚ, ਜਿੱਥੇ ਰਵਨੀਤ ਸਿੰਘ ਬਿੱਟੂ ਅਕਸਰ ਰਹਿੰਦੇ ਸਨ ਤੇ ਉਹਨਾਂ ਦੀ ਸਿਕਿਉਰਿਟੀ ਵੀ ਉੱਥੇ ਹੀ ਰਹਿੰਦੀ ਸੀਗੀ। ਰਵਨੀਤ ਬਿੱਟੂ ਵੱਲੋਂ 2017 ਦੀਆਂ ਚੋਣਾਂ ਵੀ ਲੜੀਆਂ ਗਈਆਂ ਅਤੇ 2019 ਦੀਆਂ ਵੀ ਚੋਣਾਂ ਜਿਹੜੀਆਂ ਉਹ ਲੜੀਆਂ ਗਈਆਂ ਸਨ। ਹਾਲਾਂਕਿ ਰਵਨੀਤ ਸਿੰਘ ਬਿੱਟੂ ਵੱਲੋਂ ਇਹ ਦਾਅਵਾ ਕੀਤਾ ਜਾ ਰਿਹਾ ਹੈ ਕਿ ਉਹ ਇਸ ਕੋਠੀ ਦਾ ਵਾਟਰ ਬਿੱਲ ਅਤੇ ਇਲੈਕਟ੍ਰਿਸਿਟੀ ਬਿੱਲ ਨੇ ਜਿਹੜੇ ਉਹ ਲਗਾਤਾਰ ਪਿਛਲੇ ਸਾਲਾਂ ਦਰਮਿਆਨ ਭਰਦੇ ਆ ਰਹੇ ਨੇ, ਲੇਕਿਨ ਇਸ ਵਕਤ ਨਗਰ ਨਿਗਮ ਵੱਲੋਂ ਇਹ ਜ਼ਰੂਰ ਨੋਟਿਸ ਕੀਤਾ ਗਿਆ ਸੀ ਪਿਛਲੇ ਦਿਨਾਂ ਦਰਮਿਆਨ ਕਿ ਰਵਨੀਤ ਸਿੰਘ ਬਿੱਟੂ ਕੋਲੋਂ ਜਿਹੜਾ ਕਿਰਾਇਆ ਉਸ ਕੋਠੀ ਦਾ ਉਹ ਅਜੇ ਤੱਕ ਵਸੂਲਣਾ ਹੈ, ਪੈਂਡਿੰਗ ਹੈ, ਕਿਉਂਕਿ 1 ਕਰੋੜ 8 ਲੱਖ ਦੀ ਤਕਰੀਬਨ ਇਹ ਰਕਮ ਹੈ ਜਿਹੜੀ ਉਹ ਦੱਸੀ ਜਾ ਰਹੀ ਸੀ ਕਿ ਰਵਨੀਤ ਸਿੰਘ ਬਿੱਟੂ ਤੋਂ ਜਿਹੜੀ ਅਜੇ ਤੱਕ ਪੈਂਡਿੰਗ ਪਈ ਹੈ, ਜਿਸ ਤੋਂ ਬਾਅਦ ਦੇ ਵਿੱਚ ਨਗਰ ਨਿਗਮ ਵੱਲੋਂ ਉਹਨਾਂ ਨੂੰ NOC ਨਹੀਂ ਜਾਰੀ ਕੀਤੀ ਗਈ ਸੀ। ਇੱਥੇ ਜ਼ਾਹਿਰ ਜਿਹੀ ਗੱਲ ਹੈ ਕਿ ਜਦੋਂ NOC ਨਹੀਂ ਜਾਰੀ ਹੋਵੇਗੀ ਉਦੋਂ ਤੱਕ ਰਵਨੀਤ ਸਿੰਘ ਬਿੱਟੂ ਦੇ ਜਿਹੜੇ ਕਾਗਜ਼ ਨੇ, ਨਾਮਜ਼ਦਗੀ ਪੱਤਰ ਨੇ, ਉਹਨਾਂ ਦੇ ਵਿੱਚ ਜ਼ਰੂਰ ਰੁਕਾਵਟ ਹੈ ਜਿਹੜੀ ਉਹ ਆ ਸਕਦੀ ਹੈ। ਜਿਸ ਤੋਂ ਬਾਅਦ ਦੇ ਵਿੱਚ ਰਵਨੀਤ ਸਿੰਘ ਬਿੱਟੂ ਵੱਲੋਂ ਇਲੈਕਸ਼ਨ ਕਮਿਸ਼ਨ ਨੂੰ ਇੱਕ ਸ਼ਿਕਾਇਤ ਭੇਜੀ ਗਈ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਕਿਸੇ ਤਰ੍ਹਾਂ ਦਾ ਪਹਿਲਾਂ ਕੋਈ ਨੋਟੀਫਿਕੇਸ਼ਨ ਹੈ ਜਿਹੜਾ ਉਹ ਨਹੀਂ ਮਿਲਿਆ ਜਾਂ ਕੋਈ ਵੀ ਨੋਟੀਫਿਕੇਸ਼ਨ ਨਹੀਂ ਮਿਲਿਆ, ਜਿਸ ਦੇ ਕਾਰਨ ਉਹ ਜਿਹੜਾ ਕੋਈ ਕਿਰਾਇਆ ਭਰਦੇ, ਲੇਕਿਨ ਇਹ ਸਿਰਫ ਪੋਲਿਟਿਕਸ ਵੈਂਡੇਟਾ ਜਿਹੜਾ ਇਸ ਵਕਤ ਖੇਡਿਆ ਜਾ ਰਿਹਾ ਤਾਂ ਜੋ ਰਵਨੀਤ ਸਿੰਘ ਬਿੱਟੂ ਦੇ ਜਿਹੜੇ ਕਾਗਜ਼ ਨੇ ਉਹਨਾਂ ਨੂੰ ਖਾਰਿਜ ਕੀਤਾ ਜਾਵੇ। ਤਾਂ ਇਸ ਤਰ੍ਹਾਂ ਦੇ ਤਮਾਮ ਜਿਹੜੀ ਇਲਜ਼ਾਮ ਨੇ ਉਹ ਰਵਨੀਤ ਸਿੰਘ ਬਿੱਟੂ ਵੱਲੋਂ ਲਗਾਏ ਜਾ ਰਹੇ ਸਨ, ਜਿਸ ਤੋਂ ਬਾਅਦ ਦੇ ਵਿੱਚ ਹੁਣ ਇਲੈਕਸ਼ਨ ਕਮਿਸ਼ਨ ਵੱਲੋਂ ਇਹ ਰਿਪੋਰਟ ਹੈ ਜਿਹੜੀ ਉਹ ਲੋਕਲ ਬਾਡੀਜ਼ ਡਿਪਾਰਟਮੈਂਟ ਤੋਂ ਜਿਹੜੀ ਉਹ ਮੰਗ ਲਿੱਤੀ ਗਈ ਹੈ ਕਿ ਆਖਿਰਕਾਰ ਪੂਰਾ ਮਾਮਲਾ ਕੀ ਹੈ। ਹੁਣ ਰਿਪੋਰਟ ਤੋਂ ਬਾਅਦ ਦੇ ਵਿੱਚ ਇਲੈਕਸ਼ਨ ਕਮਿਸ਼ਨ ਵੱਲੋਂ ਕੀ ਐਕਸ਼ਨ ਜਿਹੜਾ ਉਹ ਲਿੱਤਾ ਜਾਂਦਾ ਹੈ, ਇਹ ਦੇਖਣਾ ਬੇਹੱਦ ਅਹਿਮ ਰਹੇਗਾ।
ਬਿਲਕੁਲ, ਇਹ ਦੇਖਣਾ ਬੇਹੱਦ ਅਹਿਮ ਹੈ। ਬੇਹੱਦ ਸ਼ੁਕਰੀਆ ਸਮਰਪ੍ਰੀਤ ਤਮਾਮ ਜਾਣਕਾਰੀ ਲਈ। ਸੋ ਹੁਣ ਬਿੱਟੂ ਦੀ ਕੋਠੀ ਵਾਲੇ ਵਿਵਾਦ ਤੇ ਹੁਣ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਇੱਥੇ ਐਕਸ਼ਨ ਲਿਆ ਗਿਆ ਹੈ ਔਰ ਖਾਸ ਤੌਰ ਤੇ ਜਿਹੜਾ ਲੋਕਲ ਬਾਡੀ ਵਿਭਾਗ ਹੈ, ਉਸ ਦੇ ਕੋਲੋਂ ਰਿਪੋਰਟ ਮੰਗੀ ਗਈ ਹੈ, ਰਿਪੋਰਟ ਤਲਬ ਕੀਤੀ ਗਈ ਹੈ ਔਰ ਰਿਪੋਰਟ ਦਿੱਤੀ ਜਾਏਗੀ। ਕੀ ਕਾਰਵਾਈ ਉਸ ਤੋਂ ਬਾਅਦ ਰਹਿੰਦੀ ਹੈ, ਦੇਖਣਾ ਬਾਕੀ ਹੈ। ਹਾਲਾਂਕਿ ਰਵਨੀਤ ਬਿੱਟੂ ਦੇ ਵੱਲੋਂ ਆਪਣਾ ਸਮਾਨ ਜਿਹੜਾ ਹੈ ਉਹ ਚੁੱਕ ਲਿਆ ਗਿਆ ਹੈ, ਇਸ ਘਰ ਨੂੰ ਖਾਲੀ ਕਰ ਦਿੱਤਾ ਗਿਆ ਹੈ ਤੇ ਉਹ ਬੀਜੇਪੀ ਦਫ਼ਤਰ ਸ਼ਿਫਟ ਹੋ ਚੁੱਕੇ ਨੇ।